ਟੱਚ ਸਕਰੀਨ ਮਿਲ ਜੂ ਵਿੱਚ, ਬੈਕ ਕੈਮਰਾ ਮਿਲ ਜੂਗਾ। ਸੀਟ ਕਵਰ ਗੱਡੀ ਤੇ ਦੇਖ ਸਕਦੇ ਹੋ, ਸੀਟ ਕਵਰ ਵੀ ਬਹੁਤ ਸੋਹਣੇ ਚੜੇ ਗੱਡੀ ਦੇ ਵਿੱਚ। ਤੇ ਮੈਟਿੰਗ ਹੋਈ ਵੀਰੇ?
ਮੈਟਿੰਗ ਮੈਟਿੰਗ ਨਹੀਂ ਹੋਈ ਵੀ ਵੀਰੇ, ਜਿਹੜੀ ਕੰਪਨੀ ਵੱਲੋਂ ਉਹੀ ਲੱਗਿਆ ਵਾ।
ਠੀਕ ਹੈ ਠੀਕ ਹੈ ਠੀਕ ਹੈ। ਤੇ ਮੈਟ
ਤੇ ਦੂਜਾ ਜਿਹੜਾ ਏਸੀ ਆ ਇਹਦਾ ਆਟੋਮੈਟਿਕ ਹੈਗਾ।
ਠੀਕ ਹੈ ਜੀ। ਤੇ ਟੌਪ ਵਾਲਾ ਮਾਡਲ ਆ ਨਾ ਵੀਰੇ, ਜ਼ੈਡ ਡੀ।
ਤੇ ਸੀ ਹਾਂ,
ਜੀ ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਪਹੁੰਚਾਂਗੇ ਭਾਈ ਰੁਪਏ। ਤੇ ਦੋਸਤੋ, ਅੱਜ ਆਪਾਂ ਤੁਹਾਡੇ ਲਈ ਫਿਰ ਗੱਡੀ ਲੈ ਕੇ ਆਂਦੇ ਮਰੂਤੀ ਸੁਜ਼ੂਕੀ ਦੀ। ਪਹਿਲਾਂ ਵੀ ਇਸ ਵੀਰ ਦੀ ਆਪਾਂ ਗੱਡੀ ਦੀ ਵੀਡੀਓ ਕਰੀ ਸੀਗੀ, ਤੁਸੀਂ ਦੇਖ ਸਕਦੇ ਆਪਣੇ ਪੇਜ ਤੇ ਪਈ ਹੈਗੀ ਬਰੀਜ਼ਾ ਗੱਡੀ ਦੀ। ਤੇ ਅੱਜ ਵੀਰ ਤੁਹਾਡੇ ਵਾਸਤੇ ਲੈ ਕੇ ਆਇਆ ਹੈਗਾ S X four, ਦੋ ਹਜ਼ਾਰ ਤੇਰਾਂ ਮਾਡਲ ਹੈ। ਤੇ ਬਾਕੀ ਸਾਰੀ ਆਪਾਂ ਜਾਣਕਾਰੀ ਵੀਰ ਤੋਂ ਲੈ ਕੇ ਦਿੰਨੇ ਆ ਗੱਡੀ ਦੀ, ਇੰਜਨ ਗੇਅਰ ਦੀ ਗੱਡੀ ਕਿਵੇਂ ਰਹੂਗੀ ਤੇ ਕਿੰਨੇ ਕੁ ਪੇਂਟ ਹੈਗੀ ਹੈਗੀ, ਉਹ ਵੀ ਆ ਵੀਰ ਤੋਂ ਸਾਰੀ ਜਾਣਕਾਰੀ ਲੈ ਕੇ ਪਸੰਦ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਆਪਣਾ ਨਾਮ ਦੱਸ ਦਿਓ ਆਪਣੇ ਦਰਸ਼ਕ ਵੀਰਾਂ ਨੂੰ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਬਾਈ।
ਠੀਕ ਹੈ ਜੀ। ਤੇ ਆਪਣਾ ਵੀਰੇ ਜਿਹੜਾ ਕਾਰ ਬਾਜ਼ਾਰ ਆ, ਨਵਾਂ ਜਿਹਾ ਕੰਮ ਕਰਿਆ ਨਾ ਵੀਰੇ ਤੁਸੀਂ, ਤੇ ਭਾਈ ਰੁਪਏ ਦੇ ਵਿੱਚ ਕਿੱਥੇ ਰਹਿ ਜਾਂਦਾ ਵੀਰੇ?
ਹਾਂ ਭਾਈ। ਹਾਂ ਹਾਂ ਬਾਈ, ਇਹ ਰਾਮਪੁਰਾ ਰੋਡ ਤੇ ਪੰਪ ਦੇ ਸਾਹਮਣੇ ਆ ਵੀਰੇ ਜਮਾ।
S X four ਆ ਨਾ ਵੀਰੇ?
S X four ਆ, Z D I ਆ ਤੇ ਤੇਰਾਂ ਮਾਡਲ ਆ ਬਾਈ।
ਠੀਕ ਹੈ ਜੀ। ਜੀ ਠੀਕ ਹੈ ਬਾਈ ਜੀ।
ਸਾਰੇ ਸ਼ੀਸ਼ੇ ਨਾਲ ਦੇ ਨੇ ਇਹਦੇ ਤੇ ਨਾਨ ਐਕਸੀਡੈਂਟ ਹੈਗੀ।
ਜੀ, ਤੇ ਲਾਏ ਨਾਲ ਦੇ ਹਨਾ ਵੀਰੇ ਕੰਪਨੀ ਦੀ?
ਲਾਏ ਨਾਲ ਦੇ ਨੇ, ਟਾਇਰ ਇਹਦੇ ਆਪਾਂ ਹੁਣੇ ਚੇਂਜ ਕਰਾਏ ਹੈਗੇ।
ਠੀਕ ਹੈ ਜੀ।
ਸਟਿੱਪਣੀ ਵਾਲਾ ਵੀ ਟਾਇਰ ਇੰਨਾ ਹੀ ਪਿਆ, ਪੰਜੇ ਟਾਇਰ ਲਏ ਸੀਗੇ ਆਪਾਂ ਪੁਰਾਣੇ
ਠੀਕ ਹੈ ਠੀਕ ਹੈ ਜੀ।
ਤੇ ਅੱਸੀ ਨੱਬੇ ਪੈਸੇ ਟਾਇਰ ਪਏ ਨੇ।
ਜੀ, ਤੇ ਬਠਿੰਡੇ ਦਾ ਨੰਬਰ ਹੈ ਨਾ ਫਿਰ ਲੋਕਲ।
ਤੇ ਬਠਿੰਡਾ ਨੰਬਰ ਆ ਮੇਰੇ ਨਾਂ।
ਰੰਗ ਪੇਂਟ ਦੀ ਗੱਲ ਕਰੀਏ, ਰੀਜਨਲ ਸਾਰੀ ਵੀਰੇ?
ਰੰਗ ਪੇਂਟ ਦੇ ਬਈ ਬੰਪਰ ਬੰਪਰ ਤਾਂ ਹੈਗੇ ਟੱਚਿੰਗ ਤੇ ਬਾਕੀ ਰੀਜਨਲ ਆ ਸਾਰੀ।
ਠੀਕ ਹੈ ਜੀ। ਜੀ
ਹਾਂ, ਸੀਟਾਂ ਸੂਟਾਂ ਵਧੀਆ ਪਈਆਂ, ਇੰਟੀਰੀਅਰ ਵਧੀਆ ਪਿਆ, ਏਸੀ ਹੀਟਰ ਸਾਰਾ ਕੁਝ ਵਰਕਿੰਗ ਆ।
ਠੀਕ ਹੈ ਜੀ।
ਇੰਜਨ ਦੀ ਸਰਵਿਸ ਆ, ਇਹ ਵੀ ਤਾਜ਼ੀ ਕਰਾਈ ਆ, ਜੇ ਹਜ਼ਾਰ ਕਿਲੋਮੀਟਰ ਮੈਂ ਚੱਲੀ ਹੋਊਗੀ।
ਜੀ ਠੀਕ ਹੈ ਠੀਕ ਹੈ
ਏਸੀ ਦੀ ਸਰਵਿਸ ਹੋਈ ਵੀ ਆ, ਸਸਪੈਂਸ਼ਨ ਦਾ ਕੰਮ ਹੋਇਆ ਵਾ।
ਠੀਕ ਹੈ ਜੀ। ਤੇ ਲਓ ਦੋਸਤੋ, ਇੰਟੀਰੀਅਰ ਚੈੱਕ ਕਰੋ ਗੱਡੀ ਦਾ ਇੱਕ ਵਾਰ ਤੁਸੀਂ। ਤੇ ਟੱਚ ਸਕਰੀਨ ਲੱਗੀ ਹੋਣਾ ਵੀਰੇ ਵਿੱਚ, ਬੈਕ ਕੈਮਰਾ ਲੱਗਿਆ ਵੀਰੇ?
ਹਾਂ ਵੀਰੇ, ਬੈਕ ਕੈਮਰਾ ਲੱਗਿਆ ਵਾ।
ਲਓ ਦੋਸਤੋ, ਤੁਹਾਨੂੰ ਟੱਚ ਸਕਰੀਨ ਮਿਲ ਜੂ ਵਿੱਚ, ਬੈਕ ਕੈਮਰਾ ਮਿਲ ਜੂਗਾ। ਸੀਟ ਕਵਰ ਗੱਡੀ ਤੇ ਦੇਖ ਸਕਦੇ ਹੋ ਤੁਸੀਂ, ਸੀਟ ਕਵਰ ਵੀ ਬਹੁਤ ਸੋਹਣੇ ਚੜੇ ਗੱਡੀ ਦੇ ਵਿੱਚ। ਤੇ ਮੈਟਿੰਗ ਹੋਈ ਵੀਰੇ?
ਮੈਟਿੰਗ ਮੈਟਿੰਗ ਨਹੀਂ ਹੋਈ ਵੀ ਵੀਰੇ, ਜਿਹੜੀ ਕੰਪਨੀ ਵੱਲੋਂ ਉਹੀ ਲੱਗਿਆ ਵਾ।
ਠੀਕ ਹੈ ਠੀਕ ਹੈ ਠੀਕ ਹੈ। ਤੇ ਮੈਟ
ਤੇ ਦੂਜਾ ਜਿਹੜਾ ਏਸੀ ਆ ਇਹਦਾ ਆਟੋਮੈਟਿਕ ਹੈਗਾ।
ਠੀਕ ਹੈ ਜੀ। ਤੇ ਟੌਪ ਵਾਲਾ ਮਾਡਲ ਆ ਨਾ ਵੀਰੇ, ਜ਼ੈਡ ਡੀ।
ਤੇ ਸੀ ਹਾਂ, ਸੀਟ ਕੰਟਰੋਲ ਹੁੰਦੀ ਹੈ ਅਗਲੀ ਡਰਾਈਵਰ ਸਾਈਡ ਵਾਲੀ।
ਠੀਕ ਹੈ। ਤੇ ਵੀਰੇ ਪੈਟਰੋਲ ਚ ਆਉਂਦੀ ਹੈ, ਮਤਲਬ ਡੀਜ਼ਲ ਚ ਹੀ ਆ?
ਹਾਂ, ਡੀਜ਼ਲ ਆ, ਜ਼ੈਡ ਡੀ I ਆ ਵੀਰੇ।
ਠੀਕ ਹੈ ਜੀ।
ਹਾਂ, ਰੇ ਡਿਮਾਂਡ ਆਪਣੀ ਦੋ ਸੱਤਰ ਦੀ ਆ ਬਈ।
ਤੇ ਡਿਮਾਂਡ ਕੀ ਕਰਦੇ ਵੀਰੇ ਆਪਾਂ ਇਹਦੀ? ਦੋ ਲੱਖ ਸੱਤਰ ਹਜ਼ਾਰ ਰੁਪਏ।
ਹਾਂ
ਬਾਕੀ ਕੋਈ ਵੀਰ ਵੀਡੀਓ ਦੇਖ ਕੇ ਮਾਨਤਾਨ ਕਰ ਦਊ ਮੌਕੇ ਤੇ।
ਆ, ਨਾਰਮਲ ਮਾਨਤਾ ਨਾ ਹੋਊਗਾ, ਜਮਾ ਜਾਇਜ਼ ਰੇਟ ਹੀ ਮੰਗਿਆ ਆਪਾਂ।
ਠੀਕ ਹੈ। ਉਹ ਤੋਂ ਜਾਇਜ਼ ਰੇਟ ਤੇ ਗੱਡੀ ਜਮਾ ਇਹ, ਤੇ ਮਾਨਤਾਨ ਬਸ ਮਾੜਾ ਮੋਟਾ ਵੀਰ ਕਰ ਦਾਂਗੇ। ਆਪਣੇ ਚੈਨਲ ਦਾ ਨਾਮ ਲੈ ਦਿਓ ਵੀਰ ਕੋਲ ਆ ਕੇ। ਤੇ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੀਰ ਨੇ ਨਵਾਂ ਕੰਮ ਕੀਤਾ ਹੈਗਾ, ਸਪੋਰਟ ਕਰਿਆ ਕਰੋ ਵੱਧ ਤੋਂ ਵੱਧ ਦੋਸਤੋ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।